ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਪੰਡਤ, ਪੰਡਤ ਲਾਟਰੀ ਮਾਲੇਰਕੋਟਲਾ ਤੋਂ ਜੀ ਲਾਈਵ ਹੋਇਆ ਅੱਜ। ਦੋ ਚਾਰ ਗੱਲਾਂ ਕਰਨੀਆਂ ਤੁਹਾਡੇ ਨਾਲ, ਤੁਹਾਨੂੰ ਮੈਸੇਜ ਦੇ ਦਈਏ ਭਾਈ ਵੀ ਕਿਹੜੀਆਂ ਕਿਹੜੀਆਂ ਟਿਕਟਾਂ ਆ ਚੁੱਕੀਆਂ ਨੇ, ਕਿਹੜੇ ਕਿਹੜੇ ਡਰਾਅ ਹੋ ਚੁੱਕੇ ਨੇ, ਕਿਹੜੇ ਕਿਹੜੇ ਆਪਣੇ ਕੋਲੋਂ ਇਨਾਮ ਲੱਗ ਚੁੱਕੇ ਨੇ। ਇੱਕ ਤਾਂ ਕਮੈਂਟ ਕਰਕੇ ਦੱਸ ਦਿਓ ਵੀ ਆਵਾਜ਼ ਬਿਲਕੁਲ ਸਹੀ ਆ ਰਹੀ ਆ, ਆਵਾਜ਼ ਦੀ ਕੋਈ ਦਿੱਕਤ ਤਾਂ ਨਹੀਂ, ਕਿਉਂਕਿ ਮਾਈਕ ਨਹੀਂ ਲੱਗੇ ਹੋਏ ਅੱਜ, ਮਾਈਕਾਂ ਤੋਂ ਬਿਨਾਂ ਹੀ ਆ ਬਾਈ। ਪਹਿਲਾ ਨੰਬਰ ਤਾਂ ਇੱਕ ਫਸਟ ਹੀ ਨੋਟ ਕਰ ਲਓ ਵੀ ਸਾਡੇ ਕੰਨੀਓ ਜਾਂ ਮੇਰੇ ਸਟਾਫ ਕੰਨੀਓ ਕਦੇ ਵੀ ਤੁਹਾਨੂੰ ਕਾਲ ਕਰਕੇ ਇਹ ਨਹੀਂ ਕਿਹਾ ਜਾਂਦਾ ਵੀ ਤੁਸੀਂ ਸਾਨੂੰ ਪੈਸੇ ਪਾ ਦਿਓ, ਤੁਹਾਡੀ ਲਾਟਰੀ ਨਿਕਲਣੀ ਜਾਂ ਤੁਸੀਂ ਟਿਕਟ ਪਾ ਲਓ। ਇਹ ਚੀਜ਼ ਦਾ ਧਿਆਨ ਰੱਖੋ। ਜੇਕਰ ਤੁਹਾਨੂੰ ਕੋਈ ਇਦਾਂ ਦੀ ਕਾਲ ਆਉਂਦੀ ਆ ਵੀ ਮੈਂ ਪੰਡਤ ਬੋਲ ਰਿਹਾ ਬਾਈ ਪੈਸੇ ਪਾ ਦਿਓ, ਜਾਂ ਪੰਡਤ ਦੇ ਆਫਿਸ 'ਚ ਬੋਲ ਰਿਹਾ ਪੈਸੇ ਪਾ ਦਿਓ, ਤਾਂ ਉਹ ਫੇਕ ਕਾਲ ਹੁੰਦੀ ਆ, ਫਰਾਡ ਹੁੰਦੀ ਆ, ਉਹਨਾਂ ਤੋਂ ਤੁਸੀਂ ਬਚਣਾ। ਦੂਜੀ ਗੱਲ, ਤੇਰਾਂ ਤਰੀਕ ਤੇਰਾਂ ਤਰੀਕ ਦੇ ਦਿਨ ਸ਼ਨੀਵਾਰ ਨੂੰ ਮੈਂ ਤੁਹਾਨੂੰ ਮਿਲੂੰਗਾ ਲੁਧਿਆਣਾ ਸ਼ਹਿਰ ਦੇ ਵਿੱਚ। ਕਿੱਥੇ ਮਿਲੂੰਗਾ, ਕਿੱਥੋਂ ਟੋਕਨ ਲੈਣਾ, ਉਹ ਧਿਆਨ ਨਾਲ ਸੁਣ ਲਓ। ਘੰਟਾ ਘਰ ਜਾਣਾ ਤੁਸੀਂ, ਘੰਟਾ ਘਰ ਜਾ ਕੇ ਜਿਹੜੀ ਜੀਟੀਬੀ ਮਾਰਕੀਟ ਬਣੀ ਆ, ਗੁਰੂ ਤੇਗ ਬਹਾਦਰ ਮਾਰਕੀਟ ਆ, ਜਾਣੀ ਜਿੱਥੇ ਲੋਟਰੀ ਦੀਆਂ ਦੁਕਾਨਾਂ ਨੇ, ਉਹਦੇ ਵਿੱਚ ਚਾਲੀ ਨੰਬਰ ਦੁਕਾਨ ਤੇ ਵਗ ਜਾਣਾ ਤੁਸੀਂ। ਚਾਲੀ ਨੰਬਰ ਦੁਕਾਨ ਤੇ ਜਾ ਕੇ ਉੱਥੋਂ ਟੋਕਨ ਲੈ ਲਿਓ। ਨਾਲ ਹੀ ਉਹਨਾਂ ਤੁਹਾਨੂੰ ਦੱਸ ਦੇਣਾ ਵੀ ਉਹ ਸਾਹਮਣੇ ਪਿੱਲਰ ਹੈ ਜੀ, ਪਿੱਲਰ ਇੰਨੇ ਪਿੱਲਰ ਗਿਣੋ ਤੇ ਸਾਹਮਣੇ ਮਨਰਵਾ ਮਾਰਕੀਟ ਆ, ਉੱਥੇ ਆਪਾਂ ਬੈਠੇ ਹੋਵਾਂਗੇ। ਤੇ ਉੱਥੇ ਤੁਸੀਂ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਇਓ। ਉਹਦੇ ਹਿਸਾਬ ਨਾਲ ਤੁਹਾਡਾ ਜੋ ਲੱਕੀ ਅੰਕ ਹੋਊਗਾ, ਤੁਹਾਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਤੇ ਪ੍ਰਮਾਤਮਾ ਸੁੱਖ ਰੱਖੇ, ਇਨਾਮ ਵੀ ਲੱਗੂਗਾ। ਉਸ ਦਿਨ ਇੱਕ ਟਿਕਟ ਦਾ ਜਿਹੜੀ ਦਾ ਡਰਾਅ ਹੋਣਾ, ਉਹ ਹੈਗੀ ਪੰਜਾਬ ਸਰਕਾਰ ਦੀ ਟਿਕਟ। ਰਾਜੇ ਹਜ਼ਾਰ ਰੁਪਏ ਵਾਲੀ ਟਿਕਟ ਦਿਓ। ਉਹ ਹੈਗੀ ਪੰਜਾਬ ਸਰਕਾਰ ਦੀ ਟਿਕਟ ਬਾਈ ਜੀ। ਉਹ ਟਿਕਟ ਦੀ ਖੂਬੀ ਕੀ ਆ ਵੀ ਜਿਹੜੀ ਉਹ ਟਿਕਟ ਪ੍ਰਿੰਟ ਹੋਈ ਆ, ਟਿਕਟ ਦੀ ਸਕੀਮ ਆ, ਸਿਰਫ ਤੇ ਸਿਰਫ ਪੰਜਾਹ ਹਜ਼ਾਰ ਟਿਕਟ ਪ੍ਰਿੰਟ ਹੋਈ ਆ, ਜਿਸ ਦੇ ਵਿੱਚੋਂ ਪ੍ਰਾਈਜ਼ ਨਿਕਲਣਾ। ਆਹ ਵਾਲੀ ਟਿਕਟ ਆ, ਇਧਰੋਂ ਤੁਹਾਨੂੰ ਉਲਟੀ ਦਿਖੂਗੀ ਕਿਉਂਕਿ ਲਾਈਵ ਕਰਿਆ ਹੋਇਆ। ਚਲੋ ਮੈਂ ਤੁਹਾਨੂੰ ਫਰੰਟ ਕੈਮਰਾ ਕਰਕੇ ਦਿਖਾ ਦਾਂ ਥੋੜਾ ਜਿਹਾ। ਦੇਖੋ, ਪੰਜਾਬ ਸਟੇਟ ਡੀਆਰ ਹਜ਼ਾਰ ਮੰਥਲੀ ਲੋਟਰੀ ਹੈ ਇਹ। ਇਹਦਾ ਪੰਜਾਹ ਲੱਖ ਰੁਪਏ ਦਾ ਪਹਿਲਾ ਇਨਾਮ ਆ, ਸੈਕੰਡ ਪ੍ਰਾਈਜ਼ ਦਸ ਲੱਖ ਦਾ, ਥਰਡ ਪ੍ਰਾਈਜ਼ ਪੰਜ ਲੱਖ ਦਾ, ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਸੌ ਪੱਚੀ ਬੰਦਿਆਂ ਨੂੰ ਨੌ ਨੌ ਹਜ਼ਾਰ ਹੈ ਜੀ, ਇੱਕ ਸੌ ਪੱਚੀ ਨੂੰ ਸੱਤ ਹਜ਼ਾਰ, ਇੱਕ ਸੌ ਪੱਚੀ ਨੂੰ ਪੰਜ ਹਜ਼ਾਰ, ਇੱਕ ਸੌ ਪੱਚੀ ਬੰਦਿਆਂ ਨੂੰ ਤਿੰਨ ਹਜ਼ਾਰ ਤੇ ਪੱਚੀ ਸੌ ਬੰਦੇ ਨੂੰ ਦੋ ਹਜ਼ਾਰ। ਤੇ ਤੇਰਾਂ ਤਰੀਕ ਨੂੰ ਇਹਦਾ ਡਰਾਅ ਆ ਵੀਰਿਓ।
ਸ਼ਾਮ ਨੂੰ ਅੱਠ ਪੀ ਐਮ ਤੇ ਲਾਈਵ। ਤੁਸੀਂ ਆਪ ਹੀ ਮਸ਼ੀਨ ਘੁਮਾ ਸਕਦੇ ਹੋ ਜਾ ਕੇ ਜ਼ਿਲ੍ਹਾ ਪ੍ਰੀਸ਼ਦ ਜਿੱਥੇ ਘੰਟਾ ਘਰ ਇਹਦਾ ਡਰਾਅ ਹੁੰਦਾ, ਆਪ ਹੀ ਜਾ ਕੇ ਆਪਣੀ ਮਸ਼ੀਨ ਘੁਮਾ ਸਕਦੇ ਹੋ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ। ਹੁਣ ਇਹ ਤੁਹਾਨੂੰ ਵਾਰ-ਵਾਰ ਕਹਿ ਰਹੇ ਹਾਂ ਵੀ ਤੇਰਾਂ ਤਰੀਕ ਖਾਸ ਹੈ। ਕਿਸ ਲਈ ਖਾਸ ਹੈ? ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ ਲਈ ਖਾਸ ਹੈ, ਕਿਉਂਕਿ ਉਸ ਦਿਨ ਇਹਦਾ ਡਰਾਅ ਆ ਤੇ ਇਹ ਡਰਾਅ ਕੁੰਭ ਰਾਸ਼ੀ ਦੇ ਵਿੱਚ ਇਨਾਮ ਜਾਣਾ। ਪ੍ਰਮਾਤਮਾ ਸੁੱਖ ਰੱਖੇ, ਆਪਣੀ ਵੇਚੀ ਟਿਕਟ ਚੋਂ ਇਨਾਮ ਜਾਊਗਾ। ਤੇ ਤੁਸੀਂ ਇੱਕ ਹਜ਼ਾਰ ਰੁਪਏ ਦੀ ਟਿਕਟ ਪਾਉਣੀ ਨਾ ਭੁੱਲੋ। ਜਲਦੀ ਤੋਂ ਜਲਦੀ ਜਿੱਥੇ ਵੀ ਸਾਡੇ ਸੈਟਅਪ ਨੇ, ਸਾਡੇ ਨਾਲ ਕੰਟੈਕਟ ਕਰੋ ਤੇ ਜਲਦੀ ਜਲਦੀ ਟਿਕਟ ਲਓ। ਤੇ ਇਸ ਤੋਂ ਇਲਾਵਾ ਇੱਕ ਟਿਕਟ ਡਰਾ ਹੋਣ ਜਾ ਰਿਹਾ ਜੀ ਵੀਹ ਤਰੀਕ ਨੂੰ, ਯਾਨੀ ਇੱਕ ਤਾਂ ਸ਼ਨੀਵਾਰ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਸ ਦਿਨ ਮੈਂ ਲੁਧਿਆਣੇ ਹੋਊਂਗਾ। ਉਸ ਤੋਂ ਬਾਅਦ ਦੇ ਵਿੱਚ ਫਿਰ ਸ਼ਨੀਵਾਰ ਨੂੰ ਗਣੇਸ਼ ਚਤੁਰਥੀ ਬੰਪਰ। ਇਧਰੋਂ ਉਲਟੀ ਦੇਖ ਰਹੀ ਹੈ ਟਿਕਟ। ਇਹਦਾ ਤਿੰਨ ਕਰੋੜ ਰੁਪਏ ਦਾ ਪ੍ਰਾਈਜ਼ ਹੈ ਜੀ ਗਰੰਟਡ, ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਇਹਦਾ ਡਰਾ ਹੈਗਾ ਵੀਹ ਤਰੀਕ ਦਾ, ਜੋ ਗਣੇਸ਼ ਬੰਪਰ ਹੈ। ਉਹਦੇ ਵਿੱਚ ਦਸ ਦਸ ਲੱਖ ਦੇ ਇਨਾਮ ਵੀ ਨੇ, ਪੰਜ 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 ਲੱਖ ਦੇ ਵੀ ਨੇ ਤੇ ਹੋਰ ਵੀ ਅਨੇਕਾਂ ਇਨਾਮ ਨੇ। ਤੇ ਉਸ ਤੋਂ ਬਾਅਦ ਗੱਲ ਕਰੀਏ ਆਪਾਂ, ਆਊਗਾ ਡਰਾਅ ਜੀ ਪੂਜਾ ਬੰਪਰ। ਛਠ ਪੂਜਾ ਸਾਊਥ 'ਚ ਮਨਾਈ ਜਾਂਦੀ ਹੈ, ਡੀਅਰ ਕੰਪਨੀ, ਜਾਣੀ ਆਪਾਂ ਨੂੰ ਦੁਸਹਿਰਾ ਬੰਪਰ ਵੀ ਕਹਿ ਸਕਦੇ, ਕੋਈ ਦੁਸਹਿਰੇ ਦੇ ਦਿਨ ਹੀ ਇੱਕ ਅੱਧਾ ਦਿਨ ਅੱਗੇ ਪਿੱਛੇ ਆ। ਤੇ ਉਸ ਦਾ ਤਿੰਨ ਕਰੋੜ ਦਾ ਗਰੰਟਡ ਪ੍ਰਾਈਜ਼ ਹੈ ਜੀ, ਸੈਕੰਡ ਪ੍ਰਾਈਜ਼ ਇੱਕ ਕਰੋੜ ਦਾ, ਥਰਡ ਪੰਜਾਹ ਲੱਖ ਦਾ ਤੇ ਹੋਰ ਵੀ ਇਨਾਮ ਨੇ, ਉਹ ਵੀ ਨਿਕਲਣਾ ਗਿਆਰ੍ਹਵੇਂ ਮਹੀਨੇ 'ਚ। ਤੇ ਇਸ ਤੋਂ ਇਲਾਵਾ ਫਿਰ ਜੇ ਆਪਾਂ ਗੱਲ ਕਰੀਏ ਸਾਰੀ ਕੁੱਲ ਮਿਲਾ ਕੇ ਵੱਡੀ ਗੱਲ ਕਰੀਏ, ਵੱਡੇ ਬੰਪਰ ਦੀ ਗੱਲ ਕਰੀਏ, ਤਾਂ ਉਹ ਹੈਗਾ ਪੰਜਾਬ ਸਰਕਾਰ ਦਾ ਦੀਪਾਵਲੀ ਬੰਪਰ, ਜਿਸ ਦਾ ਪ੍ਰਾਈਜ਼ ਪਬਲਿਕ ਦੇ ਵਿੱਚ ਗਰੰਟਡ ਨਿਕਲਣਾ। ਨਿਕਲਣਾ ਕਿੰਨਾ ਇਨਾਮ ਆ ਤੁਸੀਂ ਨਹੀਂ ਸੋਚਿਆ ਹੋਣਾ, ਕਿਉਂਕਿ ਪੰਜਾਬ ਸਰਕਾਰ ਨੇ ਕਦੇ ਐਡਾ ਵੱਡਾ ਪ੍ਰਾਈਜ਼ ਨਹੀਂ ਦਿੱਤਾ। ਜੋ ਲਾਟਰੀ ਦੇ ਹੁਣ ਪ੍ਰਾਈਜ਼ ਆਊਗਾ ਦੀਵਾਲੀ ਬੰਪਰ ਤੇ, ਉਹ ਹੈਗਾ ਗਿਆਰਾਂ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼। ਗਿਆਰਾਂ ਕਰੋੜ, ਤੁਹਾਡੀਆਂ ਗਿਆਰਾਂ ਪੀੜ੍ਹੀਆਂ ਨਾਮ ਕਰਨਗੇ। ਜਿਹਨੂੰ ਪ੍ਰਾਈਜ਼ ਲੱਗਣਾ ਨਾ, ਐਂ ਸਮਝ ਲਓ ਵੀ ਰੱਬ ਆਪ ਹੇਠਾਂ ਕਿ ਉਹਨੂੰ ਪੈਸੇ ਦੇ ਕੇ ਗਿਆ। ਗਿਆਰਾਂ ਕਰੋੜ ਗਰੰਟਡ ਹੈ ਪੰਜਾਬ ਸਰਕਾਰ ਦੇ ਦੀਵਾਲੀ ਬੰਪਰ ਦੇ ਵਿੱਚ। ਇਸ ਤੋਂ ਇਲਾਵਾ A B C ਤਿੰਨੋਂ ਦੀਆਂ ਸੀਰੀਜ਼ਾਂ ਨੇ। ਤਿੰਨਾਂ ਸੀਰੀਜ਼ ਦਾ ਸੇਮ ਨੰਬਰ ਪਾਉਣ ਦਾ ਫਾਇਦਾ, ਤੁਹਾਨੂੰ ਪੰਦਰਾਂ ਸੌ ਰੁਪਏ ਦੀਆਂ ਤਿੰਨ ਟਿਕਟਾਂ ਮਿਲਣਗੀਆਂ ਤੁਹਾਨੂੰ ਸੇਮ ਨੰਬਰ ਦੀਆਂ, ਤਾਂ ਤੁਹਾਡਾ ਗਿਆਰਾਂ ਕਰੋੜ ਇੱਧਰ ਉੱਧਰ ਨਹੀਂ ਜਾਊਗਾ ਜੇ ਤੁਹਾਡਾ ਸੇਮ ਪਾਇਆ ਹੋਇਆ। ਤੇ ਉਹਦੇ ਵਿੱਚ ਸੈਕੰਡ ਪ੍ਰਾਈਜ਼ ਜਿਹੜਾ ਇੱਕ ਇੱਕ ਕਰੋੜ ਦੇ ਤਿੰਨ ਪ੍ਰਾਈਜ਼ ਨੇ ਜੀ ਦੀਵਾਲੀ ਬੰਪਰ ਦੇ ਵਿੱਚ, ਪੰਜਾਹ ਪੰਜਾਹ ਲੱਖ ਦੇ ਤਿੰਨ ਪ੍ਰਾਈਜ਼ ਨੇ ਥਰਡ, ਤੇ ਚੌਥਾ ਪ੍ਰਾਈਜ਼ ਹੈਗਾ ਨੌ ਪ੍ਰਾਈਜ਼ ਦਸ ਦਸ ਲੱਖ ਦੇ, ਤੇ ਪੰਜਵਾਂ ਪ੍ਰਾਈਜ਼ ਪੰਜ ਪੰਜ ਲੱਖ ਦੇ ਨੌ ਪ੍ਰਾਈਜ਼ ਨੇ, ਤੇ ਹੋਰ ਵੀ ਹਜ਼ਾਰਾਂ ਰੁਪਏ ਵਿੱਚ ਦੀਵਾਲੀ ਬੰਪਰ ਦੇ ਇਨਾਮ ਨੇ। ਬਾਕੀ ਇਸ ਤੋਂ ਇਲਾਵਾ ਜੀ ਇੱਕ ਡੇਲੀ ਲਾਟਰੀ ਖੁੱਲਦੀ ਆ ਪੱਚੀ ਲੱਖ ਰੁਪਏ ਵਾਲੀ, ਪੰਜਾਹ ਰੁਪਏ ਦੀ ਟਿਕਟ ਆ ਪੰਜਾਬ ਸਰਕਾਰ ਦੀ, ਡੇਲੀ ਡਰਾਅ ਆ ਛੇ ਪੀ ਐਮ ਤੇ, ਇਹ ਵੀ ਤੁਸੀਂ ਆਪਦਾ ਹਫਤੇ ਦਾ ਸਟਾਕ ਸਭ ਤੋਂ ਲਿਜਾ ਸਕਦੇ ਹੋ। ਤੇ ਛੇ ਰੁਪਏ ਵਾਲੀ ਟਿਕਟ ਜੋ ਬੰਡਲਾਂ ਦੇ ਬੰਡਲ ਹੁੰਦੇ ਨੇ, ਸੌ ਟਿਕਟ ਛੇ ਸੌ ਦੀ ਆ, ਦੋ ਸੌ ਟਿਕਟ ਬਾਰਾਂ ਸੌ ਦੀ ਆ, ਇਹ ਵੀ ਤੁਸੀਂ ਪਾਓ ਸਰ।
ਇਹਦੇ ਵਿੱਚ ਤੁਹਾਨੂੰ ਕਰੋੜਾਂ ਰੁਪਏ ਦੇ ਇਨਾਮ ਨਿਕਲਦੇ ਡੇਲੀ, ਕਰੋੜਾਂ ਦੇ। ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਾਡੇ ਨੰਬਰਾਂ ਤੇ ਦਿੱਤੇ ਹੋਏ, ਤੇ ਤੁਸੀਂ ਕੰਟੈਕਟ ਨੋਟ ਕਰ ਲਓ: ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ। ਇਹ ਸਾਡੇ ਕੰਟੈਕਟ ਨੰਬਰ ਨੇ। ਇਹਨਾਂ ਦਾ ਤੁਸੀਂ ਕੰਟੈਕਟ ਕਰਕੇ ਕੋਈ ਵੀ ਜਾਣਕਾਰੀ ਲੈਣੀ ਹੈ ਲੋਟਰੀ ਪ੍ਰਤੀ, ਉਹ ਲੈ ਸਕਦੇ ਹੋ। ਤੇ ਪ੍ਰਮਾਤਮਾ ਸੁੱਖ ਰੱਖੇ, ਇਸ ਵਾਰ ਦੋ ਮਹੀਨਿਆਂ ਦੇ ਵਿੱਚ ਆਪਾਂ ਪ੍ਰਾਈਜ਼ਾਂ ਦੀ ਨੇਰੀ ਲਿਆ ਦਾਂਗੇ, ਕਿਉਂਕਿ ਪੰਜ ਤਰੀਕ ਨੂੰ ਵੀ ਆਪਣੇ ਕੋਲ ਇੱਕ ਸੀਰੀ ਨੂੰ ਇੱਕ ਸੀਰੀ ਰਲੇ ਹੋਏ ਗਰੀਬ ਪਰਿਵਾਰ ਨੂੰ ਦੋ ਲੱਖ ਪੱਚੀ ਹਜ਼ਾਰ ਦਾ ਪ੍ਰਾਈਜ਼ ਆਪਣੀ ਵੇਚੀ ਟਿਕਟ ਚੋਂ ਲੱਗਿਆ ਸੀ ਪੰਜ ਤਰੀਕ ਨੂੰ ਇੱਕ ਪੀਐਮ ਤੇ। ਤੇ ਰਾਤ ਵੀ ਸਾਡੀ ਏਜੰਸੀ ਭਨੋਟ ਇੰਟਰਪ੍ਰਾਈਜ਼ ਤੋਂ ਨੌਂ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਬਾਈ ਜੀ, ਤੇ ਹੋਰ ਵੀ ਪ੍ਰਾਈਜ਼ ਲੱਗਣਗੇ ਜੇਕਰ ਤੁਸੀਂ ਟਿਕਟ ਪਾਓਗੇ। ਪਰਮਾਤਮਾ ਦੀ ਕਿਰਪਾ, ਮੇਰੇ ਲੱਕ ਨਾਲ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਜਦ ਕਿਸੇ ਦਾ ਪਰਮਾਤਮਾ ਨੇ ਨਾਂ ਕਰਨਾ ਹੋਵੇ, ਆਟੋਮੈਟਿਕ ਕੰਮ ਬਣਦੇ ਹੁੰਦੇ ਨੇ ਤੇ ਉਹ ਬਣ ਰਹੇ ਨੇ। ਮੇਰਾ ਨਾਂ ਹੋਣ ਦੇ ਨਾਲ ਤੁਹਾਡਾ ਇਨਾਮ ਲੱਗ ਸਕਦਾ। ਇਸ ਚੀਜ਼ ਨੂੰ ਤੁਸੀਂ ਕਿਸਮਤ ਅਜਮਾਉਣੀ ਆ, ਉਰਾਂ ਅਜਮਾਉਣੀ ਆ, ਪਰਾਂ ਅਜਮਾਉਣੀ ਆ, ਕਿਉਂ ਨਾ ਤੁਸੀਂ ਪੰਡਤ ਲਾਟਰੀ ਮਲੇਰਕੋਟਲਾ ਤੇ ਅਜਮਾਓ। ਰਾਜੇ ਦਾ ਬਾਗ ਜੇ ਤੁਸੀਂ ਮਲੇਰਕੋਟਲੇ ਆਉਣੇ, ਜਾਨੀ ਤੁਸੀਂ ਦੇਖੋ ਮੰਨ ਲਓ ਰੋਡ ਦੇ ਥਰੂ ਆਉਣੇ ਹੋ, ਤਾਂ ਤੁਸੀਂ ਜਰਗ ਚੌਂਕ ਹੋ ਜੇ, ਜਰਗ ਚੌਂਕ ਹੋ ਕੇ ਬਾਈ ਜੀ ਨੀਚੇ ਆਪਣੇ ਪੈਟਰੋਲ ਪੰਪ ਬਣਿਆ ਪੁਲ ਦੇ ਨੀਚੇ, ਉਹ ਪ- ਪੰਪ ਦੇ ਅੰਦਰ ਆ ਕੇ ਰਾਜੇ ਦਾ ਬਾਗ ਸ਼ੁਰੂ ਹੋ ਜਾਂਦਾ ਤੇ ਅੱਗੇ ਅੰਬਾਲਾ ਅੱਖਾਂ ਦਾ ਹਸਪੀਟਲ ਹੈ, ਉਹਦੇ ਨਾਲ ਹੀ ਆਪਣਾ ਪੰਡਤ ਲੋਟਰੀ ਏਜੰਸੀ ਦਾ ਬ੍ਰਾਂਚ ਆ ਤੇ ਨਾਲ ਹੀ ਆਪਣੇ ਖੇੜੀਪੁਰਾ ਬੂਟ ਹਾਊਸ ਹੈ ਜੀ, ਉੱਥੋਂ ਤੁਸੀਂ ਪਾ ਸਕਦੇ ਹੋ, ਆ ਸਕਦੇ ਹੋ। ਰਾਜੇ ਬਾਗ ਬਾਜ਼ਾਰ ਵਿੱਚ ਦੀ ਹੋ ਕੇ ਮੁਲਤਾਨੀ ਚੌਂਕ ਹੋ ਕੇ ਆ ਸਕਦੇ ਹੋ। ਤੇ ਜਲਦੀ ਧਮਾਕਾ ਕਰਨ ਜਾ ਰਹੇ ਹਾਂ ਜੀ, ਮਾਨਸਾ ਸ਼ਹਿਰ ਦੇ ਵਿੱਚ ਬ੍ਰਾਂਚ ਖੋਲ੍ਹਣ ਜਾ ਰਹੇ ਹਾਂ ਬਹੁਤ ਹੀ ਜਲਦੀ, ਦੁਕਾਨ ਦੇਖ ਰਹੇ ਹਾਂ। ਤੇ ਮੁਕਤਸਰ ਸ਼ਹਿਰ ਦੇ ਵਿੱਚ ਬ੍ਰਾਂਚ ਖੁੱਲ੍ਹਣ ਜਾ ਰਹੀ ਆ, ਸ੍ਰੀ ਅੰਮ੍ਰਿਤਸਰ ਸਾਹਿਬ ਬ੍ਰਾਂਚ ਖੁੱਲ੍ਹਣ ਜਾ ਰਹੀ ਆ ਤੇ ਮੋਗੇ ਬ੍ਰਾਂਚ ਖੁੱਲ੍ਹਣ ਜਾ ਰਹੀ ਆ। ਇਹ ਜਲਦੀ, ਪਰਮਾਤਮਾ ਸੁੱਖ ਰੱਖੇ, ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਬ੍ਰਾਂਚਾਂ ਡਿਵੈਲਪ ਕਰ ਦੇਣੀਆਂ ਨੇ ਤੇ ਤੁਹਾਡੇ ਸਾਥ ਦੀ ਲੋੜ ਆ। ਕਿਸਮਤ ਅਜਮਾਉਣੀ ਆ ਤਾਂ ਪੰਡ ਲੋਟਰੀ ਨਾਲ ਅਜਮਾਓ। ਦੇਖੋ, ਜੇਕਰ ਤੁਸੀਂ ਸਾਡੇ ਟਿਕਟ ਤਾਂ ਤੁਸੀਂ ਪਾਉਣੀ ਹੀ ਪਾਉਣੀ ਆ, ਪੰਡ ਲੋਟਰੀ ਮਲੇਰਕੋਟਲਾ ਤੁਹਾਨੂੰ ਓਰੀਜਨਲ ਟਿਕਟ ਦੀ ਗਾਰੰਟੀ, ਪ੍ਰੋਪਰ ਸਹੀ ਜਾਣਕਾਰੀ, ਤੁਹਾਡਾ ਕੋਈ ਕੱਲ੍ਹ ਨੂੰ ਪ੍ਰਾਈਜ਼ ਲੱਗਦਾ, ਕੋਈ ਕਟੌਤੀ ਨਹੀਂ, ਇਹ ਚੀਜ਼ਾਂ ਹੋਣਗੀਆਂ, ਇਹ ਆਮ ਨਹੀਂ ਹੋਣੀਆਂ। ਬਾਈ ਜੀ ਕਿੱਦਾਂ? ਆਪਾਂ ਧੂਰਕੋਟ ਪਿੰਡ ਤੋਂ, ਅਹਿਮਦਗੜ੍ਹ ਕੋਲੋਂ। ਓਕੇ ਵੀਰੇ, ਗਿੱਲ ਸੁਖਰਿੰਦਰ। ਤੇ ਜਲਦੀ ਜਲਦੀ ਆਓ ਜੀ ਪੰਡ ਲਾਟਰੀ ਮਲੇਰਕੋਟਲਾ ਤੇ। ਬਾਕੀ ਫਿਰ ਮਿਲਾਂਗੇ ਨਵੀਂ ਜਾਣਕਾਰੀ ਲੈ ਕੇ ਨਵੇਂ ਵਿਨਰ ਦੇ ਨਾਲ। ਜਦ ਤੱਕ ਲਾਈਵ ਨੂੰ ਸ਼ੇਅਰ ਕਰੋ, ਕਮੈਂਟ ਕਰੋ ਕਿੱਥੋਂ ਸਾਡਾ ਲਾਈਵ ਦੇਖ ਰਹੇ ਹੋ ਤੇ ਜਲਦੀ ਜਲਦੀ ਪੰਡ ਲਾਟਰੀ ਮਲੇਰਕੋਟਲਾ ਤੇ ਪਹੁੰਚ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ ਦਾ।